ਆਪਣੇ ਸਭ ਦੇ ਬਹੁਤ ਹਰ ਦਿਲ ਅਜ਼ੀਜ਼ ਤੇ ਬਹੁਤ ਸਤਿਕਾਰਯੋਗ ਬੀਬੀ ਰਜਿੰਦਰ ਕੌਰ ਜੀ ਭੱਠਲ, ਫਾਰਮਰ ਚੀਫ ਮਿਨਿਸਟਰ, ਸਾਬਕ ਪ੍ਰਧਾਨ ਪੰਜਾਬ ਪ੍ਰਦੇਸ਼ ਕਾਂਗਰਸ, ਉਹਨਾਂ ਨੇ ਆਪਣੇ ਵਿਚਾਰ ਵੀ ਰੱਖੇ ਤੇ ਮੇਰੇ ਵਾਸਤੇ ਇੱਕ ਬੱਚਿਆਂ ਬੱਚੇ ਦੀ ਤਰ੍ਹਾਂ ਇੱਕ ਕਿਸੇ ਨੂੰ ਜਿਹਨੂੰ ਪਾਲ ਕੇ ਵੱਡਾ ਕੀਤਾ ਕਾਂਗਰਸ ਵਿੱਚ, ਮੇਰੇ ਵਾਸਤੇ ਤੁਹਾਡੇ ਲਈ ਤੁਹਾਡੇ ਕੋਲੋਂ ਵੋਟ ਦਾ ਜਿਹੜਾ ਉਹਨਾਂ ਨੇ ਆਪਣੀ ਮੰਗ ਰੱਖੀ। ਮੈਂ ਉਦੋਂ ਵੀ ਕਿਹਾ ਸੀ ਘਰੇ ਬੋਲਦਿਆਂ ਨੇ ਕਿ ਅਗਰ ਮੈਂ ਅੱਜ ਕਾਂਗਰਸ ਵਿੱਚ ਕਿਸੇ ਵੀ ਮੁਕਾਮ ਤੇ ਖੜਾ ਵਾਂ ਤੇ ਉਹਦਾ ਸਿਹਰਾ ਜਿਹੜਾ ਹੈਗਾ ਉਹ ਸਾਡੇ ਸਤਿਕਾਰਯੋਗ ਬੀਬੀ ਭੱਠਲ ਜੀ ਨੂੰ ਜਾਂਦਾ। ਉਹਨਾਂ ਦੀ ਬਦੌਲਤ ਮੈਂ ਕਾਂਗਰਸ ਵਿੱਚ ਆਇਆ। ਹਾਲਾਂਕਿ ਮੈਂ ਜਿੰਨੀ ਮੇਰੀ ਮੇਰਾ ਫਰਜ਼ ਬਣਦਾ ਸੀਗਾ, ਮੈਂ ਇਹਨਾਂ ਦੀ ਮਦਦ ਨਹੀਂ ਕਰ ਸਕਿਆ ਜ਼ਿੰਦਗੀ ਦੇ ਵਿੱਚ, ਕਿਉਂਕਿ ਉਸ ਵਕਤ ਅਮਰਿੰਦਰ ਸਿੰਘ ਆ ਗਿਆ। ਅਮਰਿੰਦਰ ਸਿੰਘ ਦੇ ਤਾਲੁਕਾਤ ਮੇਰੇ ਪਿਤਾ ਜੀ ਸਰਦਾਰ ਸੁਖਜਿੰਦਰ ਸਿੰਘ ਨਾਲ ਸਨ, ਤਾਂ ਮੈਂ ਆਪਣੇ ਵੱਲੋਂ ਮੈਂ ਉਹਨਾਂ ਦਾ ਉਹਨਾਂ ਦੀ ਸਪੋਰਟ ਕਰਦਾ, ਲੇਕਿਨ ਜਿਹੜਾ ਮੇਰਾ ਜਿਹੜਾ ਸਿਆਸੀ ਤੌਰ ਤੇ ਉਹਨਾਂ ਨੂੰ ਜਿਹੜਾ ਮੈਨੂੰ ਪ੍ਰਮੋਟ ਕਰਨਾ ਸੀ ਉਹ ਕਰ ਨਾ ਸਕੇ। ਤੇ ਅੱਜ ਜਦੋਂ ਲੋੜ ਪਈ, ਪਹਿਲਾਂ ਸ਼ੁਰੂਆਤ 'ਚ ਤੇ ਹੁਣ ਸੰਗਰੂਰ ਲਿਆਉਣ ਵਿੱਚ ਅਗਰ ਸਭ ਤੋਂ ਵੱਡਾ ਕਿਸੇ ਦਾ ਰੋਲ ਹੈਗਾ ਤਾਂ ਉਹ ਸਾਡੇ ਸਤਿਕਾਰਯੋਗ ਬੀਬੀ ਜੀ ਦਾ ਵਾ। ਸੋ ਮੇਰੇ ਤੇ ਕੀ ਆ ਕਿ ਮੇਰੇ ਤੇ ਹੁਣ ਉਹਨਾਂ ਦਾ ਕਰਜ਼ ਆ। ਉਹ ਕਰਜ਼ ਮੈਨੂੰ ਵਾਹਿਗੁਰੂ ਕੋਈ ਸ਼ਕਤੀ ਬਖਸ਼ੇਗਾ ਤੇ ਮੈਂ ਇਸ ਪਰਿਵਾਰ ਦਾ ਕਰਜ਼ ਜਿਹੜਾ ਹੈ ਉਹ ਸੂਦ ਸਮੇਤ ਮੋੜਨਾ ਵਾ। ਇਹ ਮੇਰਾ ਪ੍ਰਣ ਤੁਹਾਡੇ ਨਾਲ ਜਨਤਕ ਤੌਰ ਦੇ ਉੱਤੇ ਹੈਗਾ। ਦੂਸਰੀ ਗੱਲ, ਸਾਡੇ ਇੱਥੇ ਬਹੁਤ ਅੱਛਾ ਪਰਿਵਾਰ ਜਿਨ੍ਹਾਂ ਨੇ ਜਸਵੰਤ ਰਾਏ ਜੀ, ਇਹਨਾਂ ਦਾ ਸੁਪੁੱਤਰ ਰਜੀਵ, ਇਹ ਮੇਰੇ ਨਾ ਸਾਡੇ ਭੁਲੱਥ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਸਾਡੇ ਕੰਮ ਕਰਦੇ ਨੇ। ਉਹਨਾਂ ਦੇ ਵੀ ਆੜ੍ਹਤ ਦੀਆਂ ਦੁਕਾਨਾਂ ਨੇ। ਅਮਨਦੀਪ ਹੋਣੀ, ਖੱਸਣ ਪਿੰਡ ਆ ਸਾਡਾ ਬਹੁਤ ਵੱਡਾ, ਉੱਥੇ ਤੇ ਇਹਨਾਂ ਦੇ ਤਾਲੁਕਾਤ ਤੇ ਇਹਨਾਂ ਨੇ ਇਹ ਸਾਰਾ ਅੱਜ ਪ੍ਰੋਗਰਾਮ ਬੁਲਾਇਆ, ਤੁਹਾਨੂੰ ਸੱਦਿਆ। ਤੁਸੀਂ ਮੇਰਾ ਖਿਆਲ ਆ ਦੋ ਢਾਈ ਘੰਟਿਆਂ ਦੇ ਬੈਠੇ ਹੋ। ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਵੀ ਮੰਗਦਾ, ਇਦਾਂ ਮੈਂ ਲੇਟ ਹੋਣ ਵਾਲਾ ਬੰਦਾ ਨਹੀਂਗਾ, ਪਰ ਚਲੋ ਅੱਜ ਇਹ ਕੁਤਾਹੀ ਹੋਈ ਆ। ਤੁਹਾਡੇ ਸਟੇਜ ਸੈਕਟਰੀ ਸਾਹਿਬ ਓਮ ਪ੍ਰਕਾਸ਼ ਜੀ, ਸੋਮਨਾਥ ਜੀ, ਦਰਜਾ ਬਦਰਜਾ ਕਾਂਗਰਸ ਅਤੇ ਮੀਡੀਆ ਦੇ ਸਾਰੇ ਸਤਿਕਾਰਯੋਗ ਸੱਜਣ ਬੈਠੇ ਆ। ਅੱਜ ਜਿਹੜਾ ਖਬਰ ਤੁਸੀਂ ਸਾਰਿਆਂ ਨੇ ਅੱਜ ਪੜ੍ਹੀ ਆ ਕਿ ਆਪਣਾ ਦਲਬੀਰ ਗੋਲਡੀ ਉਹ ਭਗਵੰਤ ਮਾਨ ਦੀ ਪਾਰਟੀ ਨੂੰ ਜੁਆਇਨ ਕਰ ਗਿਆ। ਜੇ ਤੁਸੀਂ ਇਹਦਾ ਅਸਲ ਮਾਇਨਾ ਸਮਝੋ, ਦੋ ਗੋਲਡੀ ਦਾ ਭਗਵੰਤ ਮਾਨ ਦੇ ਨਾਲ ਮਿਲਣਾ ਜਾਣਾ, ਡਿਫੈਕਸ਼ਨ ਕਰਨੀ, ਤਿਤਲੀ ਬਣਨਾ, ਇਹਦਾ ਅਸਲ ਜਿਹੜਾ ਸੁਨੇਹਾ ਪਤਾ ਕੀ ਹੈ, ਇਹਦਾ ਮਕਸਦ ਕੀ ਹੈ? ਕਿ ਭਗਵੰਤ ਮਾਨ ਇੰਨਾ ਕੁ ਡਰ ਚੁੱਕਾ ਵਾ ਕਿ ਉਹ ਆਪਣੇ ਸਭ ਤੋਂ ਜਿਹੜਾ ਸਖਤ ਉਹਦਾ ਧੂਰੀ ਦਾ ਕੱਟੜ ਵਿਰੋਧੀ ਸੀ, ਉਹਨੂੰ ਉਹਦੀ ਵੀ ਲੋੜ ਪੈ ਗਈ ਹੈ। ਇਹ ਉਹਦਾ ਡਰ ਦਾ ਸੰਕੇਤ ਦਿੱਤਾ, ਉਹਦੀ ਕਮਜ਼ੋਰੀ ਦਿਖਾ ਰਿਹਾ ਵਾ। ਜਿਹੜਾ ਬੰਦਾ ਕਹਿੰਦਾ ਜੀ ਮੈਂ ਤਾਂ ਤੇਰਾਂ ਜ਼ੀਰੋ ਸੀਟਾਂ ਤੇਰਾਂ ਸੀਟਾਂ ਜਿੱਤੂਗਾ, ਉਹ ਫਿਰ ਆਪਣਾ ਉਹ ਆਪਣੇ ਇਮੀਡੀਏਟਲੀ ਜਿਹੜਾ ਉਹਦਾ ਸਿਆਸੀ ਔਰ ਵਿਰੋਧੀ ਓਪੋਨੈਂਟ ਹੈ, ਉਹਨੂੰ ਥੋੜ੍ਹਾ ਨਾਲ ਰਹੂਗਾ। ਫਰਜ਼ ਕਰੋ ਤੁਸੀਂ ਸਰਪੰਚੀ ਦੀ ਇਲੈਕਸ਼ਨ ਲੜਦੇ ਕਿਸੇ ਵੱਡੇ ਪਿੰਡ ਦੀ, ਤੇ ਉਸ ਪਿੰਡ ਵਿੱਚ ਬਨਾਰਸੀ ਪਿੰਡ ਦੀ ਲੈ ਲਓ ਕਿ ਖਨੌਰੀ ਬਲਾਕ ਵਿੱਚ ਕੋਈ ਲੜ ਰਿਹਾ ਤੇ ਉਹ ਪਿੰਡ ਦੀ ਸਰਪੰਚੀ ਲੜ ਰਿਹਾ ਵਾ, ਤੇ ਜੇ ਉਹ ਕਹਿੰਦਾ ਜੀ ਮੈਂ ਇਸ ਪਿੰਡ ਚੋਂ ਸਾਢੇ ਪੰਜ ਸੌ ਵੋਟ ਤੇ ਜਿੱਤੂੰਗਾ, ਤੇ ਜਿਹੜਾ ਉਹਦੇ ਨਾਲ ਉਹਦਾ ਕੱਟੜ ਵਿਰੋਧੀ ਰਿਹਾ ਉਹਨੂੰ ਥੋੜ੍ਹਾ ਨਾਲ ਲਊਗਾ, ਉਹ ਤਾਂ ਆਪਣੇ ਸਪੋਰਟਰਾਂ ਦੇ ਨਾਲ ਅੱਗੇ ਚੱਲੂਗਾ। ਇਹਦਾ ਮਤਲਬ ਭਗਵੰਤ ਮਾਨ ਦਾ ਕੌਨਫੀਡੈਂਸ ਟੁੱਟ ਚੁੱਕਾ ਵਾ। ਉਹ ਹੁਣ ਨੀਵੇਂ ਪੱਧਰ ਤੇ ਆਣ ਕੇ ਤਿਤਲੀਆਂ ਬਣਾ ਕੇ, ਔਰ ਗੋਲਡੀ ਪਤਾ ਕਿਉਂ ਗਿਆ ਵਾ? ਗੋਲਡੀ ਦੇ ਖਿਲਾਫ ਤਿੰਨ ਵਿਜੀਲੈਂਸ ਦੀਆਂ ਇਨਕੁਆਇਰੀਆਂ ਚੱਲ ਰਹੀਆਂ ਨੇ ਪੰਜਾਬ ਦੇ ਵਿੱਚ, ਜਿੱਦਾਂ ਬਾਕੀਆਂ ਦੇ ਖਿਲਾਫ ਵਿਜੀਲੈਂਸ ਚਾੜ੍ਹੀ ਹੋਈ ਉਹਨਾਂ ਨੇ, ਜਿਹੜੇ ਵੀ ਸਿਆਸੀ ਵਿਰੋਧੀ ਸੀ ਉਹਨਾਂ ਦੇ ਪਿੱਛੇ ਉਹਦੀਆਂ ਜਾਂਚਾਂ ਖੋਲ੍ਹ ਦਿੱਤੀਆਂ। ਗੋਲਡੀ ਨੇ ਕੀ ਕੀਤਾ ਸੀਗਾ ਕਿ ਜਿਹੜੇ ਆ ਮਸ਼ੀਨਾਂ ਲਈਆਂ ਸੀ, ਜਿਮ ਲਏ, ਓਪਨ ਜਿਮ ਔਰ ਦੂਸਰੇ ਜਿਮ ਜਿਹੜੇ ਲਏ, ਉਹ ਇਹਨੇ ਬੀਡੀਓ ਦੇ ਦਫ਼ਤਰ ਵਿੱਚ ਉਹਨਾਂ ਦੀ ਕੀਮਤ ਪਵਾਈ ਹੈ ਦੋ ਦੋ ਲੱਖ ਰੁਪਈਆ, ਤੇ ਅਸਲ ਵਿੱਚ ਉਹ ਕਹਿੰਦੇ ਨੇ ਕਿ ਉਹ ਜਿਮ ਜਿਹੜੇ ਲਏ ਉਹ ਪਝੱਤਰ ਹਜ਼ਾਰ ਦੇ ਸੀ। ਪੰਜਾਹ ਦੇ ਕਰੀਬ ਸਰਪੰਚਾਂ ਨੂੰ ਵਿਜੀਲੈਂਸ ਨੇ ਬੁਲਾ ਕੇ ਉਹਨਾਂ ਦੀ ਰਿਕਾਰਡ ਕੀਤੀ ਸਟੇਟਮੈਂਟ, ਤੇ ਵਿਜੀਲੈਂਸ ਇਹਨੂੰ ਕਿਸੇ ਵੇਲੇ ਵੀ ਗ੍ਰਿਫਤਾਰ ਕਰ ਸਕਦੀ ਸੀ। ਜਿੱਦਾਂ ਉਹ ਜਿਹੜਾ ਚੱਬੇਵਾਲ ਗਿਆ ਇੱਕ ਜਿਹੜਾ ਜਿਹਨੇ ਕਰਜ਼ੇ ਦੀ ਪੰਡ ਚੱਕੀ ਸੀ ਤਿੰਨ ਕੁ ਦਿਨ ਪਹਿਲਾਂ, ਸੰਗਲ ਪਾ ਕੇ ਆਇਆ ਸੀ ਵਿਧਾਨ ਸਭਾ 'ਚ, ਏਦਾਂ ਹੀ ਉਹਦੀ ਵਿਜੀਲੈਂਸ ਦੀ ਜਾਂਚ ਚੱਲਦੀ ਸੀਗੀ। ਉਹਨੂੰ ਵੀ ਤਿਤਲੀ ਬਣਾ ਕੇ ਲੈ ਗਏ ਤੇ ਗੋਲਡੀ ਨੂੰ ਵੀ ਉਹਨਾਂ ਨੇ ਕਿਹਾ ਕਿ ਕਿੱਦਾਂ ਕਰਨੀ ਕਾਕੇ, ਆਹ ਤੇਰੀ ਜਾਂਚ ਆ, ਤੇਰੀ ਗ੍ਰਿਫਤਾਰੀ ਅਸੀਂ ਵੱਟ ਤੇ ਪਈ ਆ, ਕਿੱਦਾਂ ਕਰਨੀ। ਦੂਸਰੀ ਉਹਦੀ ਜਾਂਚ ਸੀਗੀ ਕਿ ਉਹਨੇ ਜਿਹੜਾ ਬਣਾਇਆ ਸੀ ਨਾ ਇੰਟਰਲੌਕ ਟਾਈਲ ਦੀ ਫੈਕਟਰੀ ਲਾਈ ਸੀ ਉੱਥੇ ਧੂਰੀ ਵਿੱਚ, ਸਾਰੀਆਂ ਆਪਣੀ ਹੀ ਫੈਕਟਰੀ ਚੋਂ ਇੱਟਾਂ ਚੁਕਾਈਆਂ, ਸਾਰੀਆਂ ਉਹ ਟਾਈਲਾਂ ਸਾਰੀਆਂ ਬਲਾਕਾਂ ਵਿੱਚ, ਸਾਰੇ ਪੰਚਾਇਤਾਂ ਵਿੱਚ ਧੱਕੇ ਦੇ ਨਾਲ ਵੇਚੀਆਂ। ਸਬ ਸਟੈਂਡਰਡ ਹੋਣਗੀਆਂ, ਜਿੰਨਾ ਮੁੱਲ ਦਵਾਇਆ ਸ਼ਾਇਦ ਉਹਦਾ ਮੁੱਲ ਉਹਨਾਂ ਮਾਰਕੀਟ ਵਿੱਚ ਬਣਦਾ ਨਹੀਂ ਸੀਗਾ। ਦੂਜੀ ਜਾਂਚ ਉਹਦੀ ਇਹ ਚੱਲਦੀ ਸੀ। ਤੀਸਰਾ ਜੋ ਠੇਕੇ ਟੁਕੇ ਲਏ ਉਹਦੇ ਵਿੱਚ ਜਿਹੜੀਆਂ ਉਹਨਾਂ ਦੀ ਕੰਪਲੇਂਟਸ ਆਈਆਂ ਸੀ, ਤੇ ਉਹ ਬਾਂਹ ਮਰੋੜ ਕੇ ਲੈ ਗਏ ਨੇ ਗੋਲਡੀ ਨੂੰ। ਤੇ ਗੋਲਡੀ ਦਾ ਮੈਨੂੰ ਇਹ ਹੋਇਆ ਕਿ ਮੈਂ ਗੋਲਡੀ ਨੇ ਚੰਦ ਦਿਨ ਪਹਿਲਾਂ ਮਿਸਿਸ ਭੱਠਲ ਇੱਥੇ ਬੈਠੇ ਨੇ, ਰਾਹੁਲ ਜੀ ਮੇਰੇ ਛੋਟੇ ਭਰਾ ਬੈਠ ਖੜੇ ਨੇ, ਉਹਨਾਂ ਨੇ ਸਾਨੂੰ ਘਰ ਬੁਲਾਇਆ, ਬੜੀ ਵੱਡੀ ਤਕਰੀਰ ਕੀਤੀ ਕਿ ਮੈਂ ਕੱਟੜ ਪਾਰਟੀ ਦੇ ਨਾਲ ਖੜਾ ਵਾਂ ਤੇ ਮੈਂ ਕਦੀ ਵੀ ਪਿੱਛੇ ਨਹੀਂ ਹਟੂੰਗਾ ਤੇ ਖਹਿਰਾ ਸਾਹਿਬ ਇੱਕ ਅੱਛੇ ਇਨਸਾਨ ਨੇ। ਇਹ ਸਾਰਾ ਕੁਝ ਪਬਲਿਕ ਜਿੱਦਾਂ ਮੈਂ ਤੁਹਾਡੇ ਸਾਹਮਣੇ ਹੁਣ ਬੋਲ ਰਿਹਾ ਵਾਂ। ਫਿਰ ਦੁਬਾਰਾ ਮੈਨੂੰ ਤਿੰਨ ਦਿਨ ਛੱਡ ਕੇ ਫਿਰ ਘਰ ਬੁਲਾਇਆ ਤੇ ਮੈਨੂੰ ਆਪਣੇ ਲੋਕਲ ਐਮਸੀ ਤੇ ਸਰਪੰਚ ਬੁਲਾਏ, ਤੇ ਫਿਰ ਮੈਨੂੰ ਕਹਿੰਦਾ ਜੀ ਆਪਾਂ ਪਲੈਨਿੰਗ ਕਰਨੀ, ਆਪਾਂ ਕਿੱਦਾਂ ਇਲੈਕਸ਼ਨ ਲੜਨੀ ਆ, ਤੇ ਅਗਲੇ ਡੇਢ ਦਿਨ ਦੇ ਵਿੱਚ ਮੁੜ ਕੇ ਮੁੱਕਰ ਗਿਆ ਵਾ। ਇਹਦਾ ਮਤਲਬ ਏਦਾਂ ਸਧਾਰਨ ਤਾਂ ਕੋਈ ਇਹ ਡਿਫੈਕਸ਼ਨ ਹੈ ਨਹੀਂ ਗੀ। ਇਹਦੇ ਪਿੱਛੇ ਜਿਹੜੇ ਕਾਰਨ ਨੇ, ਮੇਰਾ ਖਿਆਲ ਹੈ ਕਿ ਉਹ ਜੋ ਮੈਂ ਕਾਰਨ ਤੁਹਾਨੂੰ ਦੱਸੇ ਉਹਦੇ ਕਰਕੇ ਡਰਦਾ ਗਿਆ ਵਾ। ਤੇ ਜਿਹੜਾ ਬੰਦਾ ਯਾਰ ਉਹ ਡਰ ਗਿਆ, ਜਿਹੜਾ ਬੰਦਾ ਤੁਹਾਡੇ ਵਾਸਤੇ ਖੜ ਨਹੀਂ ਸਕਦਾ, ਜਿਹੜਾ ਬੰਦਾ ਕਾਇਰ ਤੇ ਕਮਜ਼ੋਰ ਆ, ਉਹ ਅੱਜ ਵੀ ਹੈ ਨਹੀਂਗਾ ਤੇ ਕੱਲ੍ਹ ਵੀ ਹੈ ਨਹੀਂ ਤੇ ਪਰਸੋਂ ਵੀ ਹੈ ਨਹੀਂ। ਇਹਦੇ ਨਾਲੋਂ ਅੱਜ ਜਾਣਾ ਉਹਦਾ ਸਾਨੂੰ ਸਵੀਕਾਰ ਕਿ ਜਾ ਘੱਟੋ ਘੱਟ ਸਾਡੀ ਕੁੱਛੜ ਦੇ ਵਿੱਚ ਬੈਠ ਕੇ, ਸਾਡੇ ਗੋਦੀ ਦੇ ਵਿੱਚ ਬੈਠ ਕੇ, ਸਾਡੇ ਖੇਮੇ ਦੇ ਵਿੱਚ ਬੈਠ ਕੇ ਸਾਡਾ ਨੁਕਸਾਨ ਕਰਦਾ, ਤਾਂ ਮੈਂ ਸਮਝਦਾ ਕਿ ਉਹਦਾ ਜ਼ਿਆਦਾ ਆਪਾਂ ਨੂੰ ਨੁਕਸਾਨ ਹੋਣਾ ਸੀਗਾ। ਹੁਣ ਘੱਟੋ ਘੱਟ ਸਾਨੂੰ ਪਤਾ ਵਾ। ਔਰ ਮੁਬਾਰਕਬਾਦ ਆ ਤਿਤਲੀਆਂ ਦੀ ਭਗਵੰਤ, ਤੂੰ ਤਾਂ ਕਹਿੰਦਾ ਸੀ ਅਸੀਂ ਤਾਂ ਬਹੁਤ ਜੀ ਨਵੀਂ ਰਾਜਨੀਤੀ ਲਿਆਵਾਂਗੇ ਜੀ, ਅਸੀਂ ਤਾਂ ਕਦਰਾਂ ਕੀਮਤਾਂ ਚੱਕ ਦਿਆਂਗੇ। ਅੱਜ ਤੁਹਾਨੂੰ ਆਪਣੀ ਪਾਰਟੀ ਤੇਰਾਂ ਬੰਦੇ ਨਹੀਂ ਲੱਭੇ, ਤੁਹਾਨੂੰ ਦੱਸਿਆ ਮੈਡਮ ਨੇ। ਜਿਹੜਾ ਕਹਿੰਦਾ ਤੇਰਾਂ ਸੀਟਾਂ ਜਿੱਤੂਗਾ, ਤੇਰਾਂ ਬੰਦੇ ਹੀ ਹੈ ਨਹੀਂਗੇ। ਤੁਹਾਨੂੰ ਪਤਾ ਕਿੰਨੇ ਐਮਐਲਏ ਲੜ ਰਹੇ ਨੇ ਉਹਦੇ? ਉਹਦੇ ਐਮਐਲਏ ਲੜ ਰਹੇ ਨੇ ਨੌਂ। ਆਪਾਂ ਅੱਠ ਤਾਂ ਜਾਣਦੇ ਹੀ ਆ ਜਿਹੜੇ ਆਮ ਆਦਮੀ ਪਾਰਟੀ ਦੇ, ਪੰਜ ਮੰਤਰੀ, ਤਿੰਨ ਐਮਐਲਏ, ਅੱਠ ਹੋ ਗਏ। ਇੱਕ ਜਿਹੜਾ ਕਾਂਗਰਸ ਤੋਂ ਲੈ ਕੇ ਗਿਆ ਰਾਜਕੁਮਾਰ ਚੱਬੇਵਾਲ, ਨੌਂ ਐਮਐਲਏ। ਕਦੀ ਸੁਣਿਆ ਤੁਸੀਂ ਤੇਰਾਂ ਵਿੱਚੋਂ ਨੌਂ ਐਮਐਲਏ ਨੂੰ ਟਿਕਟ ਦਿੱਤੀ ਹੋਵੇ? ਕਿਸੇ ਆਮ ਬੰਦੇ ਨੂੰ ਟਿਕਟ ਦਿੱਤੀ ਇਹਨਾਂ ਨੇ? ਕੋਈ ਇਹਨਾਂ ਦਾ ਵਰਕਰ ਜਿਹੜਾ ਦਰੀਆਂ ਚੱਕਦਾ, ਜਿਹੜਾ ਇਹਨਾਂ ਦਾ ਏਜੰਟ ਬਣਦਾ, ਜਿਹੜਾ ਇਹਨਾਂ ਦੀ ਕੁੱਟ ਖਾਂਦਾ, ਜਿਹੜਾ ਸੋਸ਼ਲ ਮੀਡੀਆ ਤੇ ਲੜਦਾ, ਇੱਕ ਬੰਦੇ ਨੂੰ ਟਿਕਟ ਨਹੀਂ ਦਿੱਤੀ। ਫਿਰ ਕਹੀ ਜਾਂਦੇ ਅਸੀਂ ਤਾਂ ਆਮ ਬੰਦਿਆਂ ਦੀ ਪਾਰਟੀ ਹੈ। ਰਾਜ ਸਭਾ ਬਣਾਉਣਾ ਤੇ ਲਵਲੀ ਯੂਨੀਵਰਸਿਟੀ ਦਾ ਜਿਹੜਾ ਮਾਲਕ ਹੈ, ਖਰੇ ਵੀਹ ਹਜ਼ਾਰ ਕਰੋੜ ਰੁਪਏ ਦਾ ਮਾਲਕ ਹੈ, ਸਾਢੇ ਛੇ ਸੌ ਕਿੱਲੇ ਵਿੱਚ ਯੂਨੀਵਰਸਿਟੀ ਹੈ ਉਹਦੀ ਫਗਵਾੜਾ ਜਲੰਧਰ ਰੋਡ ਦੇ ਉੱਤੇ। ਫਿਰ ਵੀ ਕਹੀ ਜਾਂਦੇ ਅਸੀਂ ਆਮ ਬੰਦੇ ਆ ਜੀ। ਆ ਸਨੀ ਅਰੋੜਾ ਬਿਲਡਰ ਹੈ ਲੁਧਿਆਣੇ ਦਾ, ਸੈਂਕੜੇ ਕਰੋੜ ਦਾ ਮਾਲਕ ਹੈ, ਦਿੱਲੀ ਰਹਿੰਦਾ, ਐਮਪੀ ਉਹਨੂੰ ਬਣਾ ਦਿੱਤਾ। ਜਿੰਨੀਆਂ ਪੋਸਟਾਂ ਆਈਆਂ ਬਾਹਰਲਿਆਂ ਨੂੰ ਦਿੱਤੀਆਂ। ਬਾਬਾ ਫਰੀਦ ਯੂਨੀਵਰਸਿਟੀ ਤੁਹਾਡੇ ਲਾਗੇ ਫਰੀਦਕੋਟ, ਇਹਦਾ ਵਾਈਸ ਚਾਂਸਲਰ ਲਾਉਣਾ ਸੀਗਾ ਤੇ ਕੇਜਰੀਵਾਲ ਸਾਹਿਬ ਦਾ ਬੰਦਾ, ਐਜੂਕੇਸ਼ਨ ਬੋਰਡ ਦਾ ਚੇਅਰਪਰਸਨ ਲਾਉਣਾ ਸੀ ਕੇਜਰੀਵਾਲ ਦਾ ਬੰਦਾ, ਜੇ ਕੋਈ ਹੋਰ ਰੇਰਾ ਦਾ ਚੇਅਰਮੈਨ ਲਾਉਣਾ ਸੀ ਤੇ ਕੇਜਰੀਵਾਲ ਦਾ ਬੰਦਾ, ਐਮਪੀ ਬਣਾਉਣੇ ਤਾਂ ਰਾਘਵ ਚੱਡੇ ਹੋਣੀ। ਜਿਹੜਾ ਰਾਘਵ ਚੱਡਾ ਇਹਦਾ ਪੁੱਤ ਬਣਿਆ ਸੀ ਖਾਸ, ਤੁਹਾਨੂੰ ਪਤਾ ਨਾ ਸਾਰਿਆਂ ਨੂੰ ਕਿ ਪੰਜਾਬ ਚਲਾਉਂਦਾ ਜੀ ਰਾਘਵ ਚੱਡਾ। ਪਤਾ ਕਿੱਥੇ ਬੈਠਾ ਲੁੱਕ ਕੇ? ਲੰਡਨ ਬੈਠਾ। ਜਦੋਂ ਦਾ ਵਿਆਹ ਕਰਾਇਆ ਉਹ ਬੀਬੀ ਨਾਲ, ਉਹ ਮੁੜ ਕੇ ਲੱਭਾ ਹੀ ਨਹੀਂ, ਉਹ ਲੰਡਨ ਤੋਂ ਨਹੀਂ ਮੁੜਦਾ ਪਿਆ। ਔਰ ਉਹਦਾ ਰੌਲਾ ਪਤਾ ਕੀ ਹੈ? ਈਡੀ ਨੇ ਇਹ ਸ਼ਰਾਬ ਘੁਟਾਲੇ ਦੇ ਵਿੱਚ ਉਹਨੂੰ ਫੜਨਾ ਚੱਕਣਾ ਵਾ, ਜਿੱਦਾਂ ਜਿੱਦਾਂ ਕੇਜਰੀਵਾਲ ਸਾਹਿਬ ਚੱਕ ਲਏ, ਇਦਾਂ ਕਰਕੇ ਉਹਨਾਂ ਨੇ। ਹੁਣ ਚੱਕਣ ਤੋਂ ਡਰਦਾ ਵਾ ਉਹ। ਆਖੇ ਜੀ ਮੈਂ ਤਾਂ ਅੱਖਾਂ ਦਾ ਆਪਰੇਸ਼ਨ ਕਰਾਉਣ ਗਿਆ ਉੱਥੇ। ਉਹਨੂੰ ਕਿਹਾ ਭਲਿਆ ਮਾਨਸਾ, ਜਿਹੜੀਆਂ ਤੁਸੀਂ ਇਹ ਕਲੀਨਿਕਾਂ ਬਣਾਈਆਂ ਇੱਥੇ, ਇੰਨਾ ਰੌਲਾ ਪਾਇਆ ਕਿ ਅਮਰੀਕਾ ਦਾ ਰਾਸ਼ਟਰਪਤੀ ਦੇਖਣ ਆਇਆ ਆਮ ਆਦਮੀ ਪਾਰਟੀ ਦੀ ਕਲੀਨਿਕ ਦਿੱਲੀ ਦੇ ਵਿੱਚ, ਤੇ ਆਪਰੇਸ਼ਨ ਕਰਾਉਣ ਤੁਸੀਂ ਲੰਡਨ ਵਗ ਗਏ ਹੋ, ਕਿਉਂ ਨਹੀਂ ਇੱਥੇ ਆਪਰੇਸ਼ਨ ਕਰਾਉਂਦੇ ਆਪਣੀਆਂ ਕਲੀਨਿਕਾਂ ਦੇ ਵਿੱਚ? ਅਸਲ ਗੱਲ ਹੈ ਕਿ ਉਹ ਘੁਟਾਲੇ ਤੋਂ ਡਰਦਾ ਵਾ। ਉਹਨਾਂ ਨੇ ਪਤਾ ਜਿੱਦਾਂ ਇਹ ਤਿਤਲੀ ਬਣਾਈ ਨਾ, ਏਦਾਂ ਬੀਜੇਪੀ ਨੇ ਤਿਤਲੀ ਬਣਾਉਣੀ ਹੈ ਇਹਦੀ ਰਾਘਵ ਚੱਡੇ ਦੀ, ਉਹਨੂੰ ਆਪਣੇ ਨਾਲ ਲੈਣਾ ਵਾ ਔਰ ਬਾਂਹ ਮਰੋੜ ਕੇ ਉਹਦੇ ਕੋਲ ਬਿਆਨ ਲੈਣਾ ਕੇਜਰੀਵਾਲ ਦੇ ਖਿਲਾਫ, ਵਾਅਦੇ ਬਾਅਦ ਗਵਾਹ ਬਣਾਉਣਾ ਵਾ। ਉਹ ਲੰਡਨ ਤੋਂ ਨਹੀਂ ਆਉਂਦਾ ਪਿਆ ਔਰ ਇਹਦਾ ਪੁੱਤ ਬਣਿਆ ਹੋਇਆ ਸੀਗਾ। ਐਡੇ ਕਮਜ਼ੋਰ ਬੰਦੇ ਨੇ। ਔਰ ਕੇਜਰੀਵਾਲ ਦੀ ਸੁਣ ਲਓ ਜੀ, ਹਲੇ ਤਾਂ ਹਲੇ ਤਾਂ ਜੇਲ੍ਹ ਗਿਆ ਨੂੰ ਥੋੜੀ ਦੇਰ ਹੀ ਹੋਈ ਆ, ਉਸਕਾ ਸਾਢੇ ਚਾਰ ਕਿਲੋ ਭਾਰ ਘਟ ਗਿਆ ਹੈ ਜੀ। ਵੀ ਹਲੇ ਤਾਂ ਪਤਾ ਲੱਗੂ ਤੁਹਾਨੂੰ, ਹਲੇ ਤਾਂ ਤੇਰਾ ਇੱਕ ਸੀਬੀਆਈ ਦਾ ਘੁਟਾਲਾ ਪਿਆ ਪੰਜਾਹ ਕਰੋੜ ਰੁਪਏ ਦੇ ਮਕਾਨ ਦਾ, ਹਲੇ ਤੇਰਾ ਜਲ ਬੋਰਡ ਦਾ ਘੁਟਾਲਾ ਪਿਆ ਵਾ, ਹਲੇ ਤਾਂ ਪਤਾ ਨਹੀਂ ਕਿੰਨੀ ਦੇਰ ਤੈਨੂੰ ਕੱਟਣਾ ਪੈਣਾ ਅੰਦਰ। ਹੁਣੇ ਹੀ ਡਰ ਗਏ, ਸਾਢੇ ਚਾਰ ਕਿਲੋ ਭਾਰ ਸਾਨੂੰ ਵੀ ਅੰਦਰ ਦਿੱਤਾ ਸੀਗਾ। ਅਸੀਂ ਤਾਂ ਬੜੇ ਸੋਹਣੇ ਬੰਦਿਆਂ ਵਾਂਗੂ ਜੇਲ੍ਹ ਕੱਟ ਕੇ ਆਏ ਆ ਵਾਹਿਗੁਰੂ ਦੀ ਕਿਰਪਾ ਦੇ ਨਾਲ ਪੂਰਾ, ਕਿਉਂਕਿ ਮੈਂ ਮੈਂ ਆਪਣੇ ਦਿਲੋਂ ਸੱਚਾ ਸੀਗਾ। ਮੈਨੂੰ ਪਤਾ ਕਿ ਮੈਂ ਬੇਗੁਨਾਹ ਵਾਂ, ਮੈਨੂੰ ਕੁਛ ਜਿੰਨਾ ਮਰਜ਼ੀ ਅੰਦਰ ਰੱਖ ਲੈਂਦੇ, ਪਰ ਇਹ ਕਿਉਂਕਿ ਗੁਨਾਹਗਾਰ ਨੇ, ਚੋਰ ਨੇ। ਸੁਪਰੀਮ ਕੋਰਟ ਨੇ ਜ਼ਮਾਨਤਾਂ ਰਿਜੈਕਟ ਕੀਤੀਆਂ ਇਹਨਾਂ ਦੀਆਂ ਡੇਢ ਡੇਢ ਸਾਲ ਦੀਆਂ, ਮਨੀਸ਼ ਸਿਸੋਡੇ ਦੀ, ਸਿਸੋਡੀਆ ਦੀ ਤੇ ਸਤਿੰਦਰ ਜੈਨ ਦੀ।
ਸੁਪਰੀਮ ਕੋਰਟ ਨੇ, ਔਰ ਉਹਨਾਂ ਨੇ ਕਿਹਾ ਕਿ ਤਿੰਨ ਸੌ ਅਠੱਤੀ ਕਰੋੜ ਰੁਪਈਆ ਤੁਹਾਡਾ ਸ਼ਰਾਬ ਘੁਟਾਲੇ ਵਿੱਚ ਪੈਸਾ ਟ੍ਰੇਲ ਸ਼ਿਫਟ ਨਜ਼ਰ ਆ ਰਹੀ ਹੈ। ਕੇਜਰੀਵਾਲ ਗਿਆ high court Delhi, Delhi high court ਨੇ ਉਹਦੀ ਜ਼ਮਾਨਤ, ਉਹਦੀ ਪਟੀਸ਼ਨ ਰਿਜੈਕਟ ਕੀਤੀ ਕਿ ਕੇਜਰੀਵਾਲ ਤੇਰੇ ਖਿਲਾਫ ਬਹੁਤ ਭਾਰੀ ਸਬੂਤ ਨੇ ਈਡੀ ਦੇ ਕੋਲ, ਜੋ ਅਸੀਂ ਦਸਤਾਵੇਜ਼ ਦੇਖੇ ਨੇ। ਤੁਹਾਨੂੰ ਸ਼ਰੇਆਮ ਕਹਿ ਰਿਹਾ ਜਿਹੜੇ ਸ਼ਰਾਬ ਦੇ ਘੁਟਾਲੇ ਵਾਲੇ ਕਮਿਸ਼ਨ ਜਿਨ੍ਹਾਂ ਨੇ ਖਾਧਾ ਕਿ ਅਸੀਂ ਪੈਸੇ ਕੇਜਰੀਵਾਲ ਨੂੰ ਦਿੱਤੇ, ਉਹਦੀ ਪਾਰਟੀ ਨੂੰ ਦਿੱਤੇ ਨੇ, ਇਸ ਕਰਕੇ ਤੇਰੀ ਪਟੀਸ਼ਨ ਅਸੀਂ ਰੱਦ ਕਰ। ਫਿਰ ਵੀ ਕਹੀ ਜਾਂਦੇ ਅਸੀਂ ਬੜੇ ਕੱਟੜ ਇਮਾਨਦਾਰ ਹੈ। ਯਾਰੋ, ਪੰਜਾਹ ਪੰਜਾਹ ਕਰੋੜ ਦੀਆਂ ਕੋਠੀਆਂ 'ਚ ਰਹਿੰਦੇ ਨੇ, ਸ਼ੀਸ਼ ਮਹਿਲ ਦਿੱਲੀ 'ਚ, ਫਿਰ ਵੀ ਕਹਿੰਦੇ ਅਸੀਂ ਆਮ ਜਿਹੇ ਬੰਦੇ ਆ। ਆਹ ਹਜ਼ਾਰ ਬੰਦਾ ਚੱਕੀ ਫਿਰਦਾ ਭਗਵੰਤ ਮਾਨ ਸਿਕਿਉਰਿਟੀ ਦਾ, ਫਿਰ ਵੀ ਕਹਿੰਦਾ ਅਸੀਂ ਆਮ ਜਿਹੇ ਬੰਦੇ ਆ। ਜਹਾਜ਼ਾਂ 'ਚ ਉੱਡਦੇ ਨੇ, ਹੈਲੀਕਾਪਟਰਾਂ 'ਚ ਚੜ੍ਹਦੇ ਨੇ। ਆ ਇਹਨਾਂ ਦੀਆਂ ਔਰਤਾਂ ਸੋਨੇ ਦੇ ਨਾਲ ਲੱਦੀਆਂ ਪਈਆਂ ਨੇ, ਦੋਨੋਂ ਬਾਹਾਂ ਦੇਖ ਲਿਆ ਕਰੋ ਇਹਨਾਂ ਦੀਆਂ ਔਰਤਾਂ ਦੇ, ਹੁਣ ਤਾਂ ਲਾਹਤਾ ਡਰਦਿਆਂ ਨੇ, ਲੱਦੀਆਂ ਪਈਆਂ ਨੇ, ਫਿਰ ਵੀ ਕਹਿੰਦੇ ਹੁੰਦੇ ਅਸੀਂ ਆਮ ਜਿਹੇ ਬੰਦੇ। ਪੰਜ ਪੰਜ ਲੱਖ ਦੀ ਜੁੱਤੀ ਪਾਉਣ ਲੱਗ ਗਿਆ ਆ ਭਗਵੰਤ, ਜਿਹਦੇ ਕੋਲ ਪਹਿਲਾਂ ਡੇਢ ਸੌ ਦੀ ਜੁੱਤੀ ਨਹੀਂ ਸੀ ਮਿਲਦੀ, ਪੰਜ ਪੰਜ ਸੌ ਦੀ ਜੁੱਤੀ ਪਾਉਣ, ਪੰਜ ਪੰਜ ਲੱਖ ਦੀ ਜੁੱਤੀ ਪਾਉਣ ਲੱਗ ਗਿਆ। ਡਿਜ਼ਾਈਨਰ ਜਿਹੜੇ ਵੱਡੇ ਵੱਡੇ ਫਰਾਂਸ ਦੇ ਡਿਜ਼ਾਈਨਰ ਨੇ, ਫਿਰ ਵੀ ਕਹੀ ਜਾਂਦੇ ਅਸੀਂ ਤਾਂ ਬੜੇ ਆਮ ਜਿਹੇ ਬੰਦੇ ਆ ਜੀ। ਇਸ ਕਰਕੇ ਜੋ ਕੁਝ ਇਹਨਾਂ ਨੇ ਪੰਜਾਬ ਦੇ ਨਾਲ ਕੀਤਾ ਉਹ ਲੋਕੀ ਸਮਝ ਚੁੱਕੇ ਨੇ। ਅੱਜ ਭਗਵੰਤ ਮਾਨ ਤੇ ਉਹਦੀ ਪਾਰਟੀ ਲੱਖ ਤੰਤਰ ਵਰਤ ਲੈਣ, ਲੱਖ ਪੁਲਿਸ ਵਰਤ ਲੈਣ, ਲੱਖ ਅਫਸਰਸ਼ਾਹੀ ਵਰਤ ਲੈਣ, ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਵੋਟ ਨਹੀਂ ਪਾਉਣੀ। ਔਰ ਸੰਗਰੂਰ ਜਦੋਂ ਆਪਾਂ ਜਿੱਤਾਂਗੇ ਨਾ, ਉਹਦਾ ਉਹਦਾ ਸੁਨੇਹਾ ਸਮਝੋ ਕੀ ਆ। ਸੰਗਰੂਰ ਦਾ ਨਤੀਜਾ ਕੋਈ ਸਧਾਰਨ ਨਤੀਜਾ ਨਹੀਂ ਹੋਏਗਾ ਜਿਹਦੇ ਤੋਂ ਇਹ ਡਰਦੇ ਨੇ। ਹਾਲੇ ਤਾਂ ਇਹਨਾਂ ਨੇ ਹੋਰ ਵੀ ਬੜੇ ਖੇਡਾਂ ਖੇਡਣੀਆਂ, ਹੋ ਸਕਦਾ ਮੇਰੇ ਤੇ ਜਿਸਮਾਨੀ ਹਮਲਾ ਵੀ ਕਰਾਉਣ ਤੇ ਬੜਾ ਕੁਝ ਕਰਨਗੇ। ਹਲੇ ਬੜੀਆਂ ਚਾਲਾਂ ਚੱਲੀਆਂ, ਉਤਲੇ ਵੀ ਡਰੇ ਹੋਏ ਨੇ ਬੀਜੇਪੀ ਵਾਲੇ, ਥੱਲੜੇ ਵੀ ਡਰੇ ਹੋਏ ਨੇ ਭਗਵੰਤ ਵਾਲੇ। ਇਹਨਾਂ ਨੂੰ ਹੈਗਾ ਕਿਸੇ ਤਰੀਕੇ ਨਾਲ ਖਹਿਰੇ ਨੂੰ ਰੋਕਿਆ ਜਾਵੇ, ਕਿਸੇ ਤਰੀਕੇ ਨਾਲ ਖਹਿਰਾ ਇੱਥੇ ਪਹੁੰਚਣਾ ਨਹੀਂ ਚਾਹੀਦਾ, ਕਿਉਂਕਿ ਉਹਨਾਂ ਨੂੰ ਪਤਾ ਕਿ ਜੇ ਖਹਿਰਾ ਜਿੱਤ ਗਿਆ ਸੰਗਰੂਰ ਤੋਂ, ਉਦੋਂ ਹੀ ਇਹਨਾਂ ਦਾ ਕਿਲਾ ਜਿਹੜਾ ਹੈਗਾ ਉਹ ਟੱਟ ਕੇ ਧਰਤੀ ਤੇ ਡਿੱਗ ਪੈਣਾ ਵਾ ਤੇ ਸਰਕਾਰ ਵੀ ਡਿੱਗ ਜਾਣੀ ਹੈ। ਤੁਹਾਨੂੰ ਦੱਸ ਦਿੰਦਾ, ਇਹ ਸਰਕਾਰ ਪੰਜ ਸਾਲ ਨਹੀਂ ਚੱਲੇਗੀ। ਦੋ ਹਜ਼ਾਰ ਸਤਾਈ ਚ ਕੰਧਾਂ ਤੇ ਲਿਖਿਆ ਸਾਹਮਣੇ ਨਜ਼ਰ ਆਉਣ ਲੱਗ ਜਾਣਾ ਕਿ ਅਗਲੀ ਸਰਕਾਰ ਕਾਂਗਰਸ ਪਾਰਟੀ ਦੀ ਪੰਜਾਬ ਦੇ ਵਿੱਚ ਬਣੇਗੀ। ਇਹ ਮਤਲਬ ਕਾਂਗਰਸ ਦਾ ਸੰਗਰੂਰ ਲੋਕ ਸਭਾ ਜਿੱਤਣ ਦਾ ਸੰਕੇਤ ਤੇ ਸੁਨੇਹਾ ਜਿਹੜਾ ਹੈ ਉਹ ਜਾਵੇਗਾ।
ਬੋਲੇ ਸੋ ਨਿਹਾਲ।
ਮੀਤ ਹੇਅਰ ਆ ਗਿਆ ਜੀ। ਜਿਹੜਾ ਬੰਦਾ ਮਿਨਿਸਟਰ ਦੇ ਪਰਫਾਰਮੈਂਸ ਕਰਦਿਆਂ ਫੇਲ ਹੋ ਗਿਆ, ਜਿਹੜੇ ਬੰਦੇ ਕੋਲੋਂ ਮਹਿਕਮਾ ਐਜੂਕੇਸ਼ਨ ਡਿਪਾਰਟਮੈਂਟ ਵਾਪਸ ਲੈ ਲਿਆ, ਮਾਈਨਿੰਗ ਦਾ ਵਿਭਾਗ ਲੈ ਲਿਆ, ਖਰੇ ਛੇ ਸੱਤ ਵਿਭਾਗ ਉਹਦੇ ਕੋਲ ਵਾਪਸ ਹੋਰ ਲੈ ਲਏ, ਜਿਹੜਾ ਮਿਨਿਸਟਰ ਨਹੀਂ ਕਾਮਯਾਬ ਹੋਇਆ, ਜਿਹੜਾ ਮਿਨਿਸਟਰ ਨਖਿੱਧ ਸਾਬਤ ਹੋਇਆ, ਜਿਹੜਾ ਬੱਚਾ ਫੇਲ ਹੋ ਗਿਆ ਇਮਤਿਹਾਨ ਤੋਂ, ਉਹਨੂੰ ਕਹਿੰਦੇ ਤੈਨੂੰ ਪਾਰਲੀਮੈਂਟ 'ਚ ਭੇਜਾਂਗੇ। ਮੈਂ ਤੁਹਾਡੇ ਜ਼ਰੀਏ ਪੁੱਛਣਾ ਚਾਹੁੰਦਾ ਉਹਨੂੰ, ਮੀਤ ਹੇਅਰ ਨੂੰ, ਕਦੀ ਕਿਸੇ ਮੁੱਦੇ ਤੇ ਬੋਲਿਆ ਤੂੰ? ਅਕਸਰ ਪੰਜਾਬ ਦੇ ਵਿੱਚ ਇੰਨਾ ਕੁਝ ਹੋਇਆ, ਸਾਡੇ ਕਿਸਾਨਾਂ ਦੇ ਲਾਠੀਆਂ ਮਾਰੀਆਂ, ਸਾਡੇ ਕਿਸਾਨਾਂ ਨੂੰ ਜ਼ਖਮੀ ਕੀਤਾ ਟੀਅਰ ਗੈਸ ਸੁੱਟ ਕੇ ਹਰਿਆਣਾ ਪੁਲਿਸ ਨੇ, ਸਾਡੇ ਟਰੈਕਟਰ ਭੰਨਤੇ, ਸਾਡਾ ਇੱਕ ਨੌਜਵਾਨ ਪ੍ਰੀਤਪਾਲ ਬੋਰੀ 'ਚ ਪਾ ਕੇ ਚੱਕ ਕੇ ਲੈ ਗਈ ਹਰਿਆਣਾ ਪੁਲਿਸ ਦੀ, ਇੱਕ ਸ਼ੁਭਕਰਨ ਨੂੰ ਗੋਲੀ ਮਾਰ ਕੇ ਸਿਰ ਵਿੱਚ ਮਾਰਤਾ। ਉਹ ਤੇਰੀ ਕੋਈ ਜ਼ੁਬਾਨ ਹੈ ਮੀਤ ਹੇਅਰ? ਤੂੰ ਇੱਕ ਲਫ਼ਜ਼ ਬੋਲਿਆ ਇਹਨਾਂ ਲੋਕਾਂ ਦੇ ਵਾਸਤੇ ਜਿਹੜੇ ਲੋਕਾਂ ਦੇ ਨਾਲ ਇੰਨਾ ਤਸ਼ੱਦਦ ਤੇ ਅਤਿਆਚਾਰ ਹੋਇਆ? ਆ ਸਿੱਧੂ ਮੂਸੇਵਾਲੇ ਦਾ ਕਤਲ ਹੋ ਗਿਆ, ਕਾਤਲ ਜਿਹੜੇ ਨੇ ਜੇਲ੍ਹਾਂ 'ਚੋਂ ਬੈਠੇ ਇੰਟਰਵਿਊਆਂ ਦੇ ਰਹੇ ਨੇ। ਉਹ ਜਿਹੜੇ ਉਹਦੇ ਸ਼ੱਕੀ ਕਾਤਲਾਂ ਦੇ ਨਾਲ ਲਿਸਟ ਵਿੱਚ ਨਾਮ ਹੈ ਜਗਜੀਵਨ ਮਾਨਸਾ, ਜਗਜੀਵਨ ਜੋਤ ਮਾਨਸਾ ਵਰਗਾ, ਤੂੰ ਉਹਨੂੰ ਆਪਣੇ ਕੈਂਪੇਨ ਵਿੱਚ ਲੈ ਕੇ ਫਿਰਦਾ। ਤੂੰ ਕਦੀ ਉਹਦਾ ਹਾਅ ਦਾ ਨਾਰਾ ਮਾਰਿਆ ਸਿੱਧੂ ਮੂਸੇਵਾਲੇ ਦੇ ਕਾਤਲਾਂ ਦੇ ਉਲਟ ਤੇ ਉਹਦੇ ਹੱਕ ਵਿੱਚ? ਕਦੀ ਕਿਸੇ ਆਪ ਸ਼ਰਾਬ ਘੁਟਾਲਾ ਹੋਇਆ ਤੁਹਾਡੇ ਲਾਗੇ ਦਿੜਬੇ ਵਿੱਚ ਗੁੱਜਰਾਂ, ਹਰਪਾਲ ਦਾ ਆਪਣਾ ਇਲਾਕਾ ਵਾ, ਪੱਚੀ ਬੰਦੇ ਮਰ ਗਏ ਹੋਣ, ਕਦੀ ਮੀਤ ਹੇਅਰ ਦੇ ਮੂੰਹ ਚੋਂ ਨਿਕਲਿਆ ਵਾ ਕਿ ਬਹੁਤ ਮਾੜਾ ਹੋਇਆ ਵੀ ਗਰੀਬ ਦਲਿਤਾਂ ਦੀ ਬੜੀ ਗੱਲ ਗਲਤ ਗੱਲ ਹੋਈ, ਉਹਨਾਂ ਦੀ ਮੌਤ ਹੋ ਗਈ ਹੈ? ਕਦੀ ਨਹੀਂ ਨਿਕਲਿਆ ਮੇਰੇ ਵੀਰੋ। ਇਹਨਾਂ ਦਾ ਆਪਣਾ ਇੱਕ ਮੰਤਰੀ, ਉਹ ਮਾਝੇ ਦਾ ਹੈਗਾ, ਨਖਿੱਧ ਨਲਾਇਕ ਮੂਰਖ ਬੇਵਕੂਫ ਲਾਲਜੀਤ ਭੁੱਲਰ, ਸਟੇਜ ਤੋਂ ਖੜ ਕੇ ਤੇ ਆਪਣੇ ਵਿਰੋਧੀਆਂ ਦੇ ਉੱਤੇ ਤੰਜ਼ ਕੱਸ ਰਿਹਾ ਸੀਗਾ। ਕਹਿੰਦਾ, ਉਹ ਸੁਣ ਲਓ ਮੇਰੇ ਵੀਰੋ, ਉਹ ਸਾਡਾ ਜਿਹੜਾ ਹਰਮਿੰਦਰ ਗਿੱਲ ਹੈ ਕਾਂਗਰਸੀ, ਉਹਦੇ ਮੁਤੱਲਕ ਕਹਿ ਰਿਹਾ ਸੀ, ਹਰਮਿੰਦਰ ਸੁਣ ਲੈ ਚੰਗੀ ਤਰ੍ਹਾਂ ਨਾਲ, ਮੈਂ ਕੋਈ ਗੁੱਲੀ ਘੜ ਨਹੀਂਗਾ। ਇਹਨੂੰ ਪੁੱਛੇ ਵੀ ਤੂੰ ਜ਼ਿਆਦਾ ਜੱਟ ਹੈ, ਤੇਰੇ ਚਾਰ ਲੱਤਾਂ ਲੱਗੀਆਂ ਵਾ, ਤੇਰੇ ਪੂੰਛ ਲੱਗੀ ਹੋਈ ਆ, ਤੇਰੇ ਕੋਲ ਚਾਰ ਬਾਹਾਂ ਦਿੱਤੀਆਂ ਰੱਬ ਨੇ, ਤੈਨੂੰ ਗੁੱਲੀ ਘੜ ਬੰਦੇ ਨਜ਼ਰ ਨਹੀਂ ਆਉਂਦੇ? ਤਰਖਾਣਾਂ ਦੀ ਤੋਹੀਨ ਕੀਤੀ। ਜੱਸਾ ਸਿੰਘ ਰਾਮਗੜ੍ਹੀਆ ਸਾਡੇ ਇਤਿਹਾਸ ਵਿੱਚ ਬੱਬਰ ਸ਼ੇਰ, ਉਹ ਤੈਨੂੰ ਸ਼ਰਮ ਨਹੀਂ ਆਈ? ਫਿਰ ਕਹਿੰਦਾ ਮੈਂ ਕੋਈ ਮੈਂ ਕੋਈ ਗੁੱਲੀ ਘੜ ਨਹੀਂ, ਮੈਂ ਕੋਈ ਸੁਨਿਆਰਾ ਨਹੀਂਗਾ। ਸਾਰੇ ਪੰਜਾਬ ਦੇ ਸੁਨਿਆਰਾ ਭਾਈਚਾਰਾ ਦੀ ਬੇਇੱਜ਼ਤੀ ਕੀਤੀ ਇਸ ਬੰਦੇ ਨੇ। ਤੇ ਆ ਮੀਤ ਹੇਅਰ ਉਹਨੂੰ ਕਹਿ ਨਹੀਂ ਸਕਿਆ ਤੇ ਲਾਲਜੀਤ ਤੂੰ ਗਲਤ ਬੋਲਿਆ ਵਾ। ਇਹਦੇ ਮੂੰਹ 'ਚ ਜ਼ੁਬਾਨ ਨਹੀਂ ਨਿਕਲੀ। ਔਰ ਇੱਥੇ ਬਸ ਨਹੀਂ, ਕੁਲਤਾਰ ਸੰਧਵਾਂ ਜਿਹੜਾ ਗਿਆਨੀ ਜੈਲ ਸਿੰਘ ਜੀ ਸਾਡੀ ਪਾਰਟੀ ਨੇ ਰਾਸ਼ਟਰਪਤੀ ਬਣਾਇਆ ਉਹਨਾਂ ਨੂੰ, ਉਹ ਕਹਿੰਦਾ ਮੈਂ ਉਹਦਾ ਪੁੱਤਰ ਆ ਵਾਂ। ਉਹ ਤੇਰੇ ਮੂੰਹ 'ਚ ਜਾਨ ਨਹੀਂ ਸੀ ਕਿ ਜ਼ੁਬਾਨ ਕਿ ਤੂੰ ਇਹਨੂੰ ਲਾਲਜੀਤ ਭੁੱਲਰ ਨੂੰ ਟੋਕਦਾ ਕਿ ਅਸੀਂ ਗੁੱਲੀ ਘੜ ਨਹੀਂ ਗੇ, ਅਸੀਂ ਤੇਰੇ ਵਰਗੇ ਇਨਸਾਨ ਆ, ਗੈਰਤਮੰਦ ਆ, ਅਖਲਾਕੀ ਆ, ਪੱਗਾਂ ਦਸਤਾਰਾਂ ਸਜਾਈਆਂ ਹੋਈਆਂ। ਕਹਿ ਨਹੀਂ ਸਕਿਆ ਮੇਰੇ ਵੀਰੋ ਕਿਸੇ ਗੱਲ ਤੇ। ਮੈਨੂੰ ਅੱਜ ਦੱਸ ਲੈ, ਮੀਤ ਹੇਅਰ ਨੂੰ ਪੁੱਛ ਲਓ ਤੁਸੀਂ, ਇਹਨੂੰ ਬਰਨਾਲੇ ਤੋਂ ਬਾਹਰ ਕੋਈ ਜਾਣਦਾ ਵਾ? ਮਿਨਿਸਟਰ ਬਣ ਗਿਆ ਤੁੱਕੇ ਨਾਲ, ਕੋਈ ਇਹਨੂੰ ਜਾਣਦਾ ਬਰਨਾਲੇ ਤੋਂ ਬਾਹਰ? ਇਹਨੂੰ ਕਹੇ ਐ ਕਰ ਮੇਰੇ ਨਾਲ ਚੱਲ, ਤੈਨੂੰ ਅਟਾਰੀ ਲੈ ਕੇ ਜਾਣਾ ਬਾਰਡਰ ਤੇ, ਸਾਨੂੰ ਦੋਨਾਂ ਨੂੰ ਲੈ ਜਾਓ ਕਿਸੇ ਪਿੰਡ ਦੇ ਵਿੱਚ, ਦੋਨੋਂ ਖੜੇ ਕਰ ਦਿਓ, ਉਹ ਕਹਿਣਗੇ ਆਹ ਤਾਂ ਖਹਿਰਾ ਆਇਆ ਪੰਜਾਬ ਵਾਲਾ, ਆਹ ਬਾਬੂ ਕਿਹੜਾ ਆ ਗਿਆ ਨਵਾਂ ਇੱਧਰਲੇ ਪਾਸੇ। ਇਹਨੂੰ ਪਛਾਣ ਨਹੀਂ ਸਕਦਾ ਕੋਈ ਵੀ ਮੇਰੇ ਵੀਰੋ। ਇਹ ਗੱਲ ਸੱਚ ਕਹਿ ਰਿਹਾ ਮੈਂ, ਕੋਈ ਮਜ਼ਾਕ ਨਹੀਂ ਕਹਿ ਰਿਹਾ। ਔਰ ਇਹਨੂੰ ਇਹਨੂੰ ਪੰਜਾਬ ਦੇ ਕਿਸੇ ਪਿੰਡ ਵਿੱਚ ਜਿਹੜੇ ਜਿੱਥੇ ਕਦੇ ਗਿਆ ਹੀ ਨਹੀਂ ਇਹ, ਇੱਕ ਵਾਰੀ ਇਕੱਲਾ ਛੱਡਿਓ ਤੇ ਜੇ ਮੁੜ ਕੇ ਕਿਸੇ ਡਿਸਟ੍ਰਿਕਟ ਹੈੱਡਕੁਆਟਰ ਤੇ ਇਕੱਲਾ ਤੁਰ ਕੇ ਪਹੁੰਚ ਜਾਏ ਤਾਂ ਮੈਨੂੰ ਫੜ ਲਿਓ ਤੁਸੀਂ। ਨਾ ਇਹਨੂੰ ਪੰਜਾਬ ਦਾ ਪਤਾ, ਨਾ ਇਹਨੂੰ ਰਾਹ ਦਾ ਪਤਾ, ਨਾ ਪੰਜਾਬ ਦੀ ਤਕਲੀਫ ਦਾ ਪਤਾ, ਨਾ ਕਿਸਾਨਾਂ ਦਾ ਪਤਾ, ਨਾ ਇਹਨੂੰ ਖੇਤ ਮਜ਼ਦੂਰਾਂ ਦਾ ਪਤਾ, ਨਾ ਇਹਨੂੰ ਜ਼ੁਲਮ ਦਾ ਪਤਾ। ਇਹ ਤਾਂ ਸਿਰਫ ਇੱਕੋ ਦਿਨ ਰੌਲਾ ਪਾਉਂਦੇ ਜਦੋਂ ਕੇਜਰੀਵਾਲ ਚੱਕਿਆ ਜਾਂਦਾ, ਹਾਏ ਕੇਜਰੀਵਾਲ ਪਕੜਾ ਗਿਆ, ਹਮਾਰਾ ਪਾਪਾ, ਇਹ ਹਮਾਰਾ ਪਿਤਾ ਹੈ। ਓਏ, ਗੁਰੂ ਗੋਬਿੰਦ ਸਿੰਘ ਆ ਸਾਡਾ ਪਿਓ। ਜੇ ਨਹੀਂ ਤੈਨੂੰ ਪਤਾ ਤਾਂ ਮੈਂ ਤੈਨੂੰ ਦੱਸ ਦੇਣਾ ਤੈਨੂੰ ਪਿਓ ਕੌਣ ਹੈ ਤੇਰਾ। ਕੇਜਰੀਵਾਲ ਤੁਹਾਡਾ ਪਿਓ ਨਹੀਂਗਾ। ਇਸ ਕਰਕੇ ਇਹ ਬੰਦੇ ਖੁਸ਼ਾਮਦੀ ਨੇ, ਇਹ ਪੰਜਾਬ ਦੇ ਹਿਤੈਸ਼ੀ ਨਹੀਂਗੇ।